ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਨ ਦੇ ਵਿੱਚ ਰੀਝ ਆਈ, ਇੱਕ ਟੌਪਿਕ ਡਿਸਕਸ ਕਰੀਏ ਕਿ ਜ਼ਿਆਦਾ ਸ਼ਹੀਦੀ ਸਿੱਖਾਂ ਦੀ ਕਿਉਂ ਹੁੰਦੀ ਹੈ। ਚਾਹੇ ਆਜ਼ਾਦੀ ਦੀ ਜੰਗ ਵੇਲੇ ਦੇਖ ਲਓ, ਚਾਹੇ ਮੁਗਲ ਰਾਜ ਵੇਲੇ ਦੇਖ ਲਓ, ਜੋ ਸ਼ਹੀਦੀ ਸਿੱਖਾਂ ਦੀ ਹੈ ਉਹ ਤੁਹਾਨੂੰ ਕਿਸੇ ਹੋਰ ਦੀ ਨਜ਼ਰ ਨਹੀਂ ਆਏਗੀ। ਕਾਰਨ ਕੀ ਹੈ? ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ ਵੱਲ ਝਾਤ ਮਾਰੀਏ ਤਾਂ ਪਹਿਲੀ ਸ਼ਹੀਦੀ ਸਿੱਖ ਕੌਮ ਦੇ ਵਿੱਚ ਉਹਨਾਂ ਦੀ ਹੋਈ। ਉਹ ਪਹਿਲੇ ਸ਼ਹੀਦ ਸਨ। ਹੁਣ ਉਹ ਸ਼ਹੀਦੀ ਦੇ ਵਿੱਚ ਇੱਕ ਗੱਲ ਬੜੀ ਪਿਆਰੀ ਸੀ, ਉਹ ਜਾਣਦੇ ਹੋ ਪਤਾ ਕੀ ਹੈ? ਉਹ ਸ਼ਹੀਦੀ ਦੇ ਵਿੱਚ ਜਹਾਂਗੀਰ ਤੱਤਾ ਸੀ, ਉਹ ਸ਼ਹੀਦੀ ਦੇ ਵਿੱਚ ਤੱਤੀ ਤਵੀ ਤੱਤੀ ਸੀ, ਉਹ ਸ਼ਹੀਦੀ ਦੇ ਵਿੱਚ ਰੇਤ ਵੀ ਤੱਤੀ ਸੀ, ਉਹ ਸ਼ਹੀਦੀ ਦੇ ਵਿੱਚ ਜੇ ਕੋਈ ਠੰਡਾ ਬੈਠਾ ਸੀ ਨਾ, ਉਹ ਗੁਰੂ ਅਰਜਨ ਦੇਵ ਸੀ। ਕਾਰਨ ਕੀ ਸੀ? ਇਸ ਕਾਰਨ ਨੂੰ ਸਮਝਣ ਦੀ ਲੋੜ ਹੈ। ਜੇ ਇਸ ਕਾਰਨ ਨੂੰ ਸਮਝ ਗਏ ਤਾਂ ਸਿੱਖ ਕੌਮ ਦੇ ਬਾਰੇ ਪਤਾ ਲੱਗ ਜਾਏਗਾ ਕਿ ਸਿੱਖ ਕੌਮ ਹੈ ਕੀ ਹੈ, ਕਿਉਂ ਸਿੱਖ ਕੌਮ ਦੇ ਵਿੱਚ ਜ਼ਿਆਦਾ ਸ਼ਹੀਦੀਆਂ ਹੁੰਦੀਆਂ ਹਨ। ਸਾਧ ਸੰਗਤ ਜੀ, ਦੋ ਚੀਜ਼ਾਂ ਹੁੰਦੀਆਂ ਹਨ, ਇੱਕ ਹੁੰਦੀ ਹੈ ਸੱਤਾ, ਇੱਕ ਹੁੰਦੀ ਹੈ ਸੱਤ। ਸੱਤਾ ਹੁੰਦੀ ਹੈ, ਆਪਾਂ ਕੋਈ ਰਾਜਨੀਤਿਕ ਬੰਦਾ ਕਹਿੰਦਾ ਕਿ ਮੈਨੂੰ ਸੱਤਾ ਚਾਹੀਦੀ ਹੈ, ਪਾਵਰ ਚਾਹੀਦੀ ਹੈ, ਉਹਨੂੰ ਸੱਤਾ ਕਿਹਾ ਜਾਂਦਾ ਹੈ। ਇਹ ਬਾਹਰਲੀ ਪਾਵਰ ਹੈ, ਬਾਹਰਲੀ ਪਾਵਰ ਬਾਹਰਲੇ ਲੋਕਾਂ ਦੇ ਉੱਪਰ ਹਕੂਮਤ ਕਰਕੇ ਮਿਲਦੀ ਹੈ। ਇੱਕ ਹੁੰਦੀ ਹੈ ਸੱਤਾ ਤੇ ਇੱਕ ਹੁੰਦੀ ਹੈ ਸੱਤ। ਸੱਤ ਪਤਾ ਕੀ ਹੁੰਦੀ ਹੈ? ਇਹ ਵੀ ਪਾਵਰ ਹੁੰਦੀ ਹੈ। ਇਹ ਪਾਵਰ ਮਿਲਦੀ ਹੈ ਬਾਹਰਲੇ ਲੋਕਾਂ ਤੇ ਹਕੂਮਤ ਕਰਕੇ ਨਹੀਂ, ਆਪਣੇ ਮਨ ਦੇ ਉੱਪਰ, ਆਪਣੇ ਉੱਪਰ ਹਕੂਮਤ ਕਰਕੇ ਇਹਨੂੰ ਸੱਤ ਬੋਲਦੇ ਹਨ। ਉਸ ਸੱਤਾ ਦੇ ਵਿੱਚ ਤੁਸੀਂ ਲੋਕਾਂ ਨੂੰ ਮਾਰਦੇ ਹੋ, ਕੁੱਟਦੇ ਹੋ। ਉਸ ਸੱਤਾ ਦੇ ਵਿੱਚ ਤੁਸੀਂ ਸਾਰੀ ਲੋਕਾਈ ਦਾ ਘਾਣ ਕਰ ਦਿੰਦੇ ਹੋ। ਇਸ ਸੱਤ ਦੇ ਵਿੱਚ ਤੁਸੀਂ ਆਪਣੇ ਹੱਥੀਂ ਆਪਣੇ ਬੱਚਿਆਂ ਦਾ ਘਾਣ ਕਰਦੇ ਹੋ। ਮੇਰੇ ਮਨ ਦੇ ਬੱਚੇ ਹਨ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਆਪਣੇ ਹੱਥੀਂ ਮੈਂ ਉਹਨਾਂ ਬੱਚਿਆਂ ਨੂੰ ਮਾਰਦਾ ਹਾਂ। ਜਦ ਮੈਂ ਆਪਣੇ ਹੱਥੀਂ ਉਹਨਾਂ ਬੱਚਿਆਂ ਨੂੰ ਮਾਰਦਾ ਹਾਂ, ਮੈਨੂੰ ਸੱਤ ਮਿਲਦਾ ਹੈ, ਸੱਤ ਪਰਮਾਤਮਾ ਮਿਲਦਾ ਹੈ। ਸੱਤਾ ਦੇ ਲਾਲਚੀ ਹਮੇਸ਼ਾ ਸੱਤ ਦੇ ਬੰਦਿਆਂ ਨੂੰ ਸ਼ਹੀਦ ਕਰਦੇ ਆਏ ਹੈ। ਇਹੀ ਕਾਰਨ ਹੈ ਸ਼ਹੀਦਾਂ ਦੀ, ਸਿੰਘਾਂ ਦੀ ਜ਼ਿਆਦਾ ਸ਼ਹੀਦੀ ਹੋਈ। ਸਾਧ ਸੰਗਤ ਜੀ, ਕਦੀ ਧਿਆਨ ਕਰਕੇ ਦੇਖਿਓ, ਕਦੀ ਆਪਾਂ ਦੇਖਦੇ ਹਾਂ ਕਿ ਆਰੇ ਦੇ ਨਾਲ ਚੀਰ ਦਿੱਤਾ ਗਿਆ, ਬੰਦ ਬੰਦ ਕੱਟੇ ਗਏ, ਆਪਾਂ ਕਹਿੰਦੇ ਹਾਂ ਤੱਤੀ ਤਵੀਆਂ ਤੇ ਬਿਠਾ ਦਿੱਤਾ ਗਿਆ। ਕੀ ਗੱਲ?
ਸਿੰਘਾਂ ਨੂੰ, ਸਿੱਖਾਂ ਨੂੰ ਦਰਦ ਨਹੀਂ ਹੁੰਦਾ? ਯਕੀਨ ਮੰਨਿਓ, ਦਰਦ ਤਾਂ ਸਰੀਰ ਨੂੰ ਹੁੰਦਾ ਹੈ, ਪਰ ਉਹ ਮਹਿਸੂਸ ਨਹੀਂ ਹੁੰਦਾ, ਕਿਉਂਕਿ ਅੰਦਰ ਪਹਿਲੇ ਹੀ ਉਹ ਸ਼ਹੀਦ ਹੋ ਚੁੱਕੇ ਹਨ। ਸਿੱਖ ਧਰਮ ਦੇ ਵਿੱਚ ਬੋਲ ਦਿੱਤਾ ਗਿਆ, ਜਦ ਗੁਰੂ ਗ੍ਰੰਥ ਸਾਹਿਬ ਕੋਲੋਂ ਪੁੱਛਿਆ ਗਿਆ ਤੇ ਉਹ ਬੋਲੇ, ਨਾ ਹਮ ਹਿੰਦੂ ਨਾ ਮੁਸਲਮਾਨ, ਨਾ ਤਾਂ ਮੈਂ ਹਿੰਦੂ ਹਾਂ ਨਾ ਮੁਸਲਮਾਨ ਹਾਂ, ਫਿਰ ਕੌਣ ਹਾਂ? ਮੇਰਾ ਕੋਈ ਮਜ਼ਹਬ ਹੀ ਨਹੀਂ ਹੈ। ਜਿੱਥੇ ਮਜ਼ਹਬ ਦੀ ਗੱਲ ਨਹੀਂ ਆ ਰਹੀ, ਧਰਮ ਦੀ ਗੱਲ ਆ ਰਹੀ ਹੈ। ਤੇ ਧਰਮ ਕੀ ਹੈ? ਸਗਲ ਧਰਮ ਮੈਂ ਸ਼੍ਰੇਸ਼ਠ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਇਹ ਮੇਰਾ ਧਰਮ ਹੈ। ਸੋ ਸ਼ਹੀਦੀਆਂ ਕਿਉਂ ਹੁੰਦੀਆਂ ਹਨ? ਸ਼ਹੀਦੀਆਂ ਤਾਂ ਹੁੰਦੀਆਂ ਹਨ ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਦੇ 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 ਚਾਅ ਉੱਠਦਾ ਹੈ ਉਸ ਪਰਿਪੂਰਨ ਪਰਮਾਤਮਾ ਦੇ ਦਰਸ਼ਨ ਕਰਨ ਦਾ, ਚਾਅ ਉੱਠਦਾ ਹੈ ਉਸ ਪਰਿਪੂਰਨ ਪਰਮਾਤਮਾ ਦੇ ਘਰ ਜਾਣ ਦਾ। ਉਸ ਚਾਅ ਦੇ ਵਿੱਚ ਫਿਰ ਉਹ ਜੀਂਦੇ ਜੀ ਸ਼ਹੀਦੀ ਦੀ ਰਾਹ ਤੇ ਤੁਰਨਾ ਸ਼ੁਰੂ ਹੁੰਦਾ। ਫਿਰ ਝੂਠ ਦੇ ਅੱਗੇ ਸੀਸ ਨਹੀਂ ਝੁਕਾਉਂਦਾ। ਉਹਨੂੰ ਪਤਾ ਜਿਸ ਦਿਨ ਮੈਂ ਝੂਠ ਦੇ ਅੱਗੇ ਸੀਸ ਝੁਕਾ ਦਿੱਤਾ, ਮੇਰਾ ਸੱਤ ਮਰ ਜਾਏਗਾ। ਇਹੀ ਕਾਰਨ ਹੈ ਸੀਸ ਝੁਕਦਾ ਨਹੀਂ, ਇਹੀ ਕਾਰਨ ਹੈ ਕਿ ਸਿੰਘ ਝੁਕਦੇ ਨਹੀਂ, ਸੱਤ ਨੂੰ ਕੁਰਬਾਨ ਨਹੀਂ ਕਰਦੇ। ਪਾਤਸ਼ਾਹ ਕਿਰਪਾ ਕਰਨ, ਅਸੀਂ ਇਸ ਰਾਹ ਨੂੰ ਸਮਝੀਏ, ਇਸ ਰਾਹ ਉੱਪਰ ਤੁਰਨਾ ਸ਼ੁਰੂ ਕਰੀਏ। ਗੁਰੂ ਗ੍ਰੰਥ ਸਾਹਿਬ ਦਾ ਰਾਹ ਪ੍ਰੇਮ ਦਾ ਰਾਹ ਹੈ। ਗੁਰੂ ਗ੍ਰੰਥ ਸਾਹਿਬ ਦਾ ਰਾਹ ਪਰਿਪੂਰਨ ਪਰਮਾਤਮਾ ਨੂੰ ਪਾਉਣ ਦਾ ਰਾਹ ਹੈ। ਗੁਰੂ ਗ੍ਰੰਥ ਸਾਹਿਬ ਦਾ ਰਾਹ ਆਪਣੇ ਆਪ ਨੂੰ ਜਾਣਨ ਦਾ ਰਾਹ ਹੈ। ਗੁਰੂ ਗ੍ਰੰਥ ਸਾਹਿਬ ਦਾ ਰਾਹ ਪ੍ਰਭੂ ਕੀ ਬਾਤ ਹੈ। ਆਓ ਇਸ ਰਾਹ ਤੇ ਤੁਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।